ਦੋਸਤੋ, ਹੁਣ ਦੇ ਟਾਈਮ ਦੇ ਵਿੱਚ ਦੋ ਪਲੇਟਫਾਰਮ ਆ socialmedia ਤੇ ਜਿਸ ਤੋਂ ਆਪਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੈਸੇ ਕਮਾ ਸਕਦੇ ਹਾਂ। ਇੱਕ YouTube ਹੈ, ਇੱਕ ਫੇਸਬੁੱਕ। ਫੇਸਬੁੱਕ ਤੋਂ ਪੈਸੇ ਕਮਾਉਣ ਦੇ ਕਈ ਤਰੀਕੇ ਆ ਜੀ। ਉਸ ਤੋਂ ਰੀਲ ਪਾ ਕੇ ਵੀ ਪੈਸੇ ਕਮਾ ਸਕਦੇ ਹਾਂ ਜੀ, ਵੀਡੀਓ ਪਾ ਕੇ ਵੀ, ਫੋਟੋ ਪਾ ਕੇ ਵੀ ਅਤੇ ਸਟੋਰੀ ਲਾ ਕੇ ਵੀ। ਫੇਸਬੁੱਕ ਤੇ ਸਭ ਤੋਂ ਵੱਡੀ ਆਸਾਨੀ ਵਾਲੀ ਗੱਲ ਇਹ ਹੈ ਤੇ ਇਸ ਨੂੰ ਮੋਨੀਟਾਈਜ਼ ਕਰਨ ਲਈ ਨਾ ਹੀ ਸਾਨੂੰ ਕੋਈ ਕ੍ਰਾਈਟੇਰੀਆ ਪੂਰਾ ਕਰਨਾ ਪਊਗਾ, ਨਾ ਸਾਨੂੰ ਕੋਈ ਵਾਚ ਟਾਈਮ ਪੂਰਾ ਕਰਨਾ ਪਵੇਗਾ ਅਤੇ ਨਾ ਹੀ ਸਾਨੂੰ ਸਬਸਕ੍ਰਾਈਬਰ ਜਾਂ ਫੋਲੋਵਰ ਪੂਰੇ ਕਰਨੇ ਪੈਣਗੇ। ਇਸ 'ਤੇ ਚਾਹੇ ਤੁਹਾਡੇ 0 ਫੋਲੋਵਰ ਆ, ਚਾਹੇ 100, ਚਾਹੇ 200, ਤੁਸੀਂ ਕਿੰਨੇ ਵੀ ਫੋਲੋਵਰ ਆ ਤੁਹਾਡੇ, ਤੁਸੀਂ ਇਸ ਨੂੰ ਆਸਾਨ ਤਰੀਕੇ ਨਾਲ ਮੋਨੀਟਾਈਜ਼ ਕਰ ਸਕਦੇ ਹੋ। ਫੇਸਬੁੱਕ 'ਤੇ ਬਹੁਤ ਸਾਰੇ ਇਹੋ ਜਿਹੇ ਪੇਜ ਆ ਜਿਹੜੇ 100 200 ਹੀ ਫੋਲੋਵਰਾਂ 'ਤੇ ਆਪਣੇ ਪੇਜ ਨੂੰ ਮੋਨੀਟਾਈਜ਼ ਕਰਕੇ ਉਸ ਤੋਂ ਪੈਸੇ ਕਮਾ ਰਹੇ ਆ। ਤੁਸੀਂ ਵੀ ਇਸ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਮੋਨੀਟਾਈਜ਼ ਕਰਕੇ ਇਸ ਤੋਂ ਪੈਸੇ ਕਮਾ ਸਕਦੇ ਹੋ। ਤੁਹਾਨੂੰ ਕਰਨਾ ਕੀ ਹੋਊਗਾ, ਬਸ ਆਪਣਾ ਓਰੀਜਨਲ ਕੰਟੈਂਟ ਪਾਉਣਾ ਵਾ ਲਗਾਤਾਰ 5-10 ਦਿਨ ਲਗਾਤਾਰ ਤੁਸੀਂ ਓਰੀਜਨਲ ਕੰਟੈਂਟ ਪਾਓਗੇ ਤਾਂ ਤੁਹਾਨੂੰ ਛੇਤੀ ਤੋਂ ਛੇਤੀ ਮੋਨੀਟਾਈਜੇਸ਼ਨ ਸੈਟਅਪ ਆ ਜਿਹੜਾ ਮਿਲ ਜੂਗਾ। ਜੇਕਰ ਆਪਾਂ ਇਸ 'ਤੇ ਨਵਾਂ ਪੇਜ ਬਣਾਵਾਂਗੇ ਤਾਂ ਆਪਾਂ ਛੇਤੀ ਤੋਂ ਛੇਤੀ ਇਸ ਨੂੰ ਮੋਨੀਟਾਈਜ਼ ਕਰ ਸਕਾਂਗੇ, ਕਿਉਂਕਿ ਨਵੇਂ ਪੇਜ 'ਤੇ ਵਿਊ ਵੀ ਜ਼ਿਆਦਾ ਆਉਣਗੇ ਅਤੇ ਫੋਲੋਵਰ ਵੀ ਛੇਤੀ ਵਧਣਗੇ ਅਤੇ ਛੇਤੀ ਤੁਸੀਂ ਗਰੋ ਕਰੋਗੇ। ਫੇਸਬੁੱਕ 'ਤੇ ਪੇਜ ਕਿਵੇਂ ਬਣਾਉਣਾ ਵਾ ਅੱਜ ਤੁਹਾਨੂੰ ਦੱਸਾਂਗੇ, ਬਹੁਤ ਹੀ ਆਸਾਨ ਤਰੀਕਾ ਵਾ ਅਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜੇਕਰ ਆਪਣੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਫੇਸਬੁੱਕ ਅਤੇ YouTube related video ਇਸ 'ਤੇ ਪਾਉਂਦੇ ਰਹਿੰਦੇ ਹਾਂ। ਤਾਂ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੀ ਫੋਨ ਦੀ ਸਕਰੀਨ 'ਤੇ, ਉੱਥੇ ਤੁਹਾਨੂੰ ਦੱਸਦੇ ਹਾਂ ਵੀ ਇੱਕ ਨਵਾਂ ਪੇਜ ਕਿਵੇਂ ਕ੍ਰੀਏਟ ਕਰੀਦਾ। ਦੋਸਤੋ, ਆਪਾਂ ਆ ਗਏ ਕਿਸੇ ਦੀ ਪ੍ਰੋਫਾਈਲ 'ਤੇ ਜਿਹੜੀ ਹੈਗੀ ਹੈ ਮਿਸਟਰ ਪ੍ਰੇਮ ਨਾਮ ਦੀ ਪ੍ਰੋਫਾਈਲ ਹੈ। ਤਾਂ ਆਪਾਂ ਇਹਨਾਂ ਦੀ ਪ੍ਰੋਫਾਈਲ ਵਾਲੀ ਲੋਗੋ ਆ, ਫੋਟੋ ਜਿਹੜੀ ਹੈਗੀ ਉੱਤੇ ਓਕੇ ਕਰਾਂਗੇ। ਜਦੋਂ ਆਪਾਂ ਓਕੇ ਕਰਾਂਗੇ ਤਾਂ ਇੱਥੇ ਥੱਲੇ ਤੁਹਾਡੇ ਪੇਜ ਲਿਖਿਆ ਹੋਊਗਾ, ਉੱਥੇ ਪੇਜ ਦੇ ਉੱਤੇ ਜਾ ਕੇ ਓਕੇ ਕਰਾਂਗੇ। ਪੇਜ ਵਾਲੀ ਆਪਸ਼ਨ 'ਤੇ ਜਾ ਕੇ ਤੁਸੀਂ ਆਪਣਾ ਇੱਕ ਨਵਾਂ ਪੇਜ ਤਿਆਰ ਕਰ ਸਕਦੇ ਹੋ ਅਤੇ ਤੁਹਾਡੇ ਲਿਖਿਆ ਹੋਊਗਾ ਇੱਥੇ ਕਿਤੇ ਵੀ ਤੁਸੀਂ ਲੱਭ ਲਿਓ, ਉੱਥੇ ਤੁਹਾਡੇ ਪੇਜ ਲਿਖਿਆ ਹੋਊਗਾ, ਪੇਜ 'ਤੇ ਓਕੇ ਕਰਤਾ। ਉਸ ਤੋਂ ਬਾਅਦ ਕ੍ਰੀਏਟ ਲਿਖਿਆ ਹੋਊਗਾ ਉੱਪਰ, ਕ੍ਰੀਏਟ ਵਾਲੀ ਆਪਸ਼ਨ 'ਤੇ ਓਕੇ ਕਰ ਦਿਓ। ਜੇ ਤੁਸੀਂ ਪਹਿਲਾਂ ਤੁਹਾਡਾ ਪੇਜ ਬਣਿਆ ਤਾਂ ਸ਼ੋਅ ਹੋ ਜਾਊਗਾ ਥੱਲੇ, ਨਹੀਂ ਤਾਂ ਤੁਸੀਂ ਨਵਾਂ ਪੇਜ ਕ੍ਰੀਏਟ ਕਰ ਲਿਓ। ਉਸ ਤੋਂ ਬਾਅਦ ਆਪਣੇ ਦੋ ਆਪਸ਼ਨਾਂ ਖੁੱਲ੍ਹਣਗੀਆਂ, ਇੱਕ ਪਰਸਨਲ ਵਾਲੀ, ਇੱਕ ਪ੍ਰੋਫੈਸ਼ਨਲ ਵਾਲੀ। ਤਾਂ ਆਪਾਂ ਇੱਕ ਪ੍ਰੋਫੈਸ਼ਨਲ ਪੇਜ ਬਣਾਉਣਾ ਵਾ ਤਾਂ ਆਪਾਂ ਪ੍ਰੋਫੈਸ਼ਨਲ ਵਾਲੇ 'ਤੇ ਓਕੇ ਕਰ ਦੇਣਾ ਵਾ। ਓਕੇ ਕਰਕੇ ਉਸ ਨੂੰ ਨੈਕਸਟ ਵਾਲੇ 'ਤੇ ਓਕੇ ਕਰਾਂਗੇ। ਉਸ ਤੋਂ ਬਾਅਦ ਨੈਕਸਟ ਕਰੋਗੇ ਜਦੋਂ ਤੁਹਾਡੇ ਸਾਹਮਣੇ ਇੱਕ ਆਪਸ਼ਨ ਆਊਗੀ ਪੇਜ ਨੇਮ ਦੀ, ਤਾਂ ਆਪਾਂ ਇੱਥੇ ਪੇਜ ਨੇਮ ਐਡ ਕਰਨਾ ਵਾ। ਤਾਂ ਆਪਾਂ ਇਹਨਾਂ ਦੀ ਪ੍ਰੋਫਾਈਲ ਦੇ ਹਿਸਾਬ ਨਾਲ ਹੀ ਆਪਾਂ ਇਹਨਾਂ ਦਾ ਪੇਜ ਬਣਾ ਕੇ ਦਿੰਦੇ ਹਾਂ। ਮਿਸਟਰ ਪ੍ਰੇਮ ਆਫੀਸ਼ੀਅਲ ਆਪਾਂ ਭਰ ਦਿੰਦੇ ਹਾਂ। ਇੱਦਾਂ ਆਪਾਂ ਇਹਨਾਂ ਦਾ ਫਿਰ ਭਰ ਕੇ ਅਤੇ ਇੱਥੇ ਨੈਕਸਟ ਵਾਲੇ 'ਤੇ ਓਕੇ ਕਰ ਦਾਂਗੇ। ਉਸ ਤੋਂ ਬਾਅਦ ਆ ਜੂਗੀ ਜੀ ਕੈਟਾਗਰੀ, ਪੁੱਛ ਰਿਹਾ ਆਪਾਂ ਨੂੰ ਆਪਾਂ ਕਿਸ ਕੈਟਾਗਰੀ 'ਤੇ ਕੰਮ ਕਰਨਾ ਵਾ, ਅਤੇ ਆਪਾਂ ਇੱਥੇ ਕੈਟਾਗਰੀ ਸਿਲੈਕਟ ਕਰਾਂਗੇ ਆਪਣੀ। ਦੋਸਤੋ, ਆਪਾਂ ਟੈਕ ਵਾਲੇ ਵੀਡੀਓ ਬਣਾਉਣੇ ਆ ਤਾਂ ਆਪਾਂ ਟੈਕ ਸਰਚ ਕਰਾਂਗੇ ਜਦੋਂ ਟੈਕ ਵਾਲਾ ਹੈ ਨਾ, ਤਾਂ ਇੱਥੇ ਇੱਕ ਉਹ ਜਿਹੜੀ ਆ ਗਈ ਟੈਕ ਵਾਲੀ ਆਪਸ਼ਨ ਆ ਗਈ, ਇੱਥੇ ਆਪਾਂ ਸਿਲੈਕਟ ਕਰਤਾ ਵਾ। ਉਸ ਤੋਂ ਬਾਅਦ ਇੱਕ ਵਾਰੀ ਹੋਰ ਆਪਾਂ ਸਰਚ ਕਰਾਂਗੇ ਟੈਕ, ਤਾਂ ਆਪਣੇ ਕੋਲ ਇੱਕ ਹੋਰ ਆ ਜੂਗੀ।
ਹਾਂਜੀ, ਟੈਕ ਸਾਇੰਸ ਐਂਡ ਟੈਕ ਇੱਕ ਆਇਆ। ਅਤੇ ਉਸ ਤੋਂ ਬਾਅਦ ਆਪਾਂ ਐਂਟਰਟੇਨਮੈਂਟ ਰਿਲੇਟਡ ਵੀ ਵੀਡੀਓ ਬਣਾਉਣੀਆਂ ਵਾ, ਤਾਂ ਆਪਣੇ ਕੋਲੇ ਐਂਟਰਟੇਨਮੈਂਟ ਰਿਲੇਟਡ ਆ ਗਈਆਂ ਵਾ ਕੈਟਾਗਰੀਆਂ, ਅਤੇ ਇੱਕ ਆਪਾਂ ਐਂਟਰਟੇਨਮੈਂਟ ਵੈਬਸਾਈਟ ਵਾਲੀ ਸਿਲੈਕਟ ਕਰ ਲਾਂਗੇ। ਅਤੇ ਤਿੰਨ ਕੈਟਾਗਰੀਆਂ ਸਿਲੈਕਟ ਹੋ ਗਈਆਂ ਆਪਣੇ ਕੋਲੇ। ਮੁੜ ਕੇ ਇਸ ਨੂੰ ਕ੍ਰੀਏਟ ਕਰ ਦਾਂਗੇ ਇੱਥੋਂ। ਕੈਟਾਗਰੀਆਂ ਫਿਨਿਸ਼ ਹੋ ਚੁੱਕੀਆਂ ਆਪਣੀਆਂ, ਅਤੇ ਉਸ ਤੋਂ ਬਾਅਦ ਕੁਛ ਆਪਣੀਆਂ ਜਰਨਲ ਵਾਲੇ ਆਪਸ਼ਨ 'ਤੇ ਆ ਜਾਂਗੇ। ਕੁਛ ਆਪਣੀਆਂ ਡਿਟੇਲ ਹੁੰਦੀਆਂ, ਉਹ ਭਰਨੀਆਂ ਆਪਾਂ ਇੱਥੇ, ਜਿਸ ਤਰ੍ਹਾਂ bio, website, email, phone number। ਆਪਾਂ ਹੁਣ ਬਾਇਓ ਵਾਲੇ 'ਤੇ ਆ ਗਏ ਹਾਂ ਅਤੇ ਆਪਣਾ ਬਾਇਓ ਲਿਖਾਂਗੇ ਇੱਥੇ। ਬਾਇਓ ਕਿਵੇਂ ਲਿਖਣਾ ਵਾ? ਬਾਇਓ ਦੇ ਵਿੱਚ ਆਪਾਂ ਲਿਖ ਸਕਦੇ ਹਾਂ ਆਪਣਾ ਕਿਸ ਤਰ੍ਹਾਂ ਦਾ ਕੰਟੈਂਟ ਆਇਆ ਕਰੂਗਾ ਇਸ ਪੇਜ 'ਤੇ। ਇਸ ਤਰ੍ਹਾਂ ਆਪਾਂ ਜਾਂ ਹਿੰਦੀ ਜਾਂ ਪੰਜਾਬੀ, ਕਿਸੇ ਵੀ ਲੈਂਗੁਏਜ ਦੇ ਵਿੱਚ ਆਪਾਂ ਇੱਥੇ ਟਾਈਪ ਕਰ ਸਕਦੇ ਹਾਂ। ਉਸ ਤੋਂ ਬਾਅਦ ਤੁਹਾਡੀ ਕੋਈ ਵੈਬਸਾਈਟ ਹੈ ਤਾਂ ਇੱਥੇ ਵੈਬਸਾਈਟ ਭਰ ਸਕਦੇ ਹਾਂ ਆਪਾਂ। ਈਮੇਲ ਜ਼ਰੂਰੀ ਹੈ ਭਰਨੀ ਜੀ, ਫੋਨ ਨੰਬਰ ਵੀ ਜ਼ਰੂਰੀ ਹੈ ਭਰਨਾ ਜੀ। ਇਹ ਸਾਰਾ ਕੁਛ ਤੁਹਾਨੂੰ ਹੀ ਸ਼ੋਅ ਹੋਊਗਾ, ਕਿਸੇ ਦੇ ਕੋਲੇ ਤੁਹਾਡੇ ਲਿੰਕ ਵਗੈਰਾ ਨਹੀਂ ਸ਼ੋਅ ਹੋਣੇ, ਅਤੇ ਤੁਸੀਂ ਇਹ ਫਿਲ ਕਰ ਸਕਦੇ ਹੈ ਬਿਨਾਂ ਕਿਸੇ ਡਰ ਤੋਂ। ਇੱਥੇ ਆਪਣਾ ਐਡਰੈਸ ਦੇ ਦਿਓ, ਸਿਟੀ ਦੇ ਦਿਓ ਅਤੇ ਪੋਸਟ ਕੋਡ, ਮਤਲਬ ਆਪਣੇ ਏਰੀਏ ਦਾ ਪੋਸਟ ਕੋਡ ਹੁੰਦਾ, ਉਹ ਲਾ ਦਿਓ। ਠੀਕ ਹੈ ਜੀ। ਇੱਥੇ ਨੋ ਹਾਰਸ ਅਨਅਵੇਲੇਬਲ, ਇੱਥੇ ਆਪਣਾ ਪਹਿਲੇ 'ਤੇ ਹੀ ਓਕੇ ਕਰ ਦਿਓ ਤੁਸੀਂ। ਠੀਕ ਹੈ, ਇਹਨੂੰ ਇਸ ਤਰ੍ਹਾਂ ਹੀ ਰਹਿਣ ਦਿਓ। ਇਹ ਸਾਰਾ ਕੁਛ ਫਿਲ ਹੋ ਗਿਆ। ਹੁਣ ਇੱਥੇ ਆਪਾਂ ਨੈਕਸਟ 'ਤੇ ਓਕੇ ਕਰ ਦਾਂਗੇ ਜੀ। ਅਤੇ ਨੈਕਸਟ 'ਤੇ ਓਕੇ ਕਰਨ ਤੋਂ ਬਾਅਦ ਆਪਣੀ ਪੇਜ ਦੀ ਹੈਲਥ ਇੰਨੀ ਕੁ ਦਿਖਾ ਰਹੀ ਹੈ ਹਜੇ। ਇੱਥੇ ਆਪਾਂ ਆਪਣੀ ਫੋਟੋ ਕਰਨੀ ਹੈ ਜੀ ਐਡ, ਅਤੇ ਬੈਕਗਰਾਊਂਡ 'ਤੇ ਆਪਾਂ ਇੱਕ ਲਾਉਣਾ ਪੋਸਟਰ। ਇੱਥੇ ਆਪਾਂ ਦੋ ਫੋਟੋਆਂ ਸਿਲੈਕਟ ਕਰ ਲੈਂਦੇ ਹਾਂ। ਫਰੰਟ ਵਾਲੀ ਆਪਣਾ ਇਹ ਹੋ ਗਿਆ, ਲੋਗੋ ਹੋ ਗਿਆ ਆਪਣਾ ਪੇਜ ਦਾ, ਅਤੇ ਬੈਕ 'ਤੇ ਇੱਕ ਕਵਰ ਫੋਟੋ ਲਾਉਣੀ ਹੁੰਦੀ ਹੈ, ਉਹ ਵਾਲੀ ਆਪਾਂ ਲਗਾ ਲੈਂਦੇ ਹਾਂ। ਅਤੇ ਹਾਂਜੀ, ਇੰਨਾ ਕਰਕੇ ਆਪਾਂ ਨੈਕਸਟ 'ਤੇ ਓਕੇ ਕਰ ਦਾਂਗੇ। ਤਾਂ ਦੋਸਤੋ, ਨੈਕਸਟ 'ਤੇ ਓਕੇ ਕਰਨ ਤੋਂ ਬਾਅਦ ਇੱਥੇ ਆਪਣੇ ਕੋਲੇ 802 ਫਰੈਂਡ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਇੱਕ ਵਾਰ ਜੀ ਇਨਵਾਈਟ ਕਰ ਸਕਦੇ ਹਾਂ। ਇਨਵਾਈਟ ਆਲ 'ਤੇ ਓਕੇ ਕਰਾਂਗੇ ਤਾਂ ਸਾਰਿਆਂ 'ਤੇ ਟਿਕ ਮਾਰਕ ਲੱਗ ਜੂਗੀ, ਅਤੇ ਨੈਕਸਟ ਜਦੋਂ ਕਰਾਂਗੇ, ਆਪਣੀ ਜਿਹੜੀ ਹੈਗਾ ਲਿੰਕ ਹੈਗਾ ਪੇਜ ਦਾ, ਇਹਨਾਂ ਸਾਰਿਆਂ ਕੋਲੇ ਪਹੁੰਚ ਜੂਗਾ, ਤਾਂ ਇਹ ਤੁਹਾਡੇ ਪੇਜ 'ਤੇ ਸਾਰੇ ਬੰਦੇ ਆ ਜਾਣਗੇ। ਇਨਵਾਈਟ ਆਪਣਾ ਵੱਜ ਜੂਗਾ ਇਹਨਾਂ ਸਾਰਿਆਂ ਨੂੰ, ਅਤੇ ਆਪਾਂ ਨੈਕਸਟ ਕਰ ਦਾਂਗੇ ਇਸ ਨੂੰ। ਨੈਕਸਟ ਕਰਨ ਤੋਂ ਬਾਅਦ ਜੀ ਇੱਥੇ page notification on your profile ਨੂੰ ਔਨ ਕਰ ਦਾਂਗੇ ਅਤੇ ਉੱਪਰਲੇ ਨੂੰ ਇਸ ਤਰ੍ਹਾਂ ਹੀ ਰਹਿਣ ਦਾਂਗੇ। ਫਿਰ ਇਸ ਨੂੰ ਡਨ ਕਰ ਦਾਂਗੇ। ਠੀਕ ਹੈ ਜੀ, ਤੁਸੀਂ ਇਹਨੂੰ ਇੱਥੋਂ ਡਨ ਕਰ ਦਿਓ। ਡਨ ਕਰਨ ਤੋਂ ਬਾਅਦ ਆਪਣੇ ਕੋਲੇ ਇੱਥੋਂ ਕੰਟੈਂਟ ਤੁਸੀਂ ਦੇਖ ਸਕਦੇ ਹੋ, ਕਿਹੜਾ ਕੰਟੈਂਟ ਆਪਾਂ ਪਾਇਆ। ਇੱਥੇ engagement ਦਿਖਾਊਗਾ ਆਪਣੀ, ਇੱਥੇ ਮੋਨੀਟਾਈਜੇਸ਼ਨ। ਮੋਨੀਟਾਈਜੇਸ਼ਨ ਦੇ ਵਿੱਚ ਆਪਾਂ ਨੂੰ ਕੰਟੈਂਟ ਮੋਨੀਟਾਈਜੇਸ਼ਨ ਬਹੁਤ ਜ਼ਰੂਰੀ ਹੈ। ਆਪਾਂ ਉਸ 'ਤੇ ਓਕੇ ਕਰਾਂਗੇ। ਇੱਥੇ I am interest 'ਤੇ ਓਕੇ ਕਰਾਂਗੇ ਅਤੇ ਫਿਰ ਸਬਮਿਟ ਇੰਟਰਸਟ ਨੂੰ ਓਕੇ ਕਰ ਦਾਂਗੇ। ਹਾਂਜੀ, ਇੰਨਾ ਕੰਮ ਆਪਣਾ ਪੂਰਾ ਹੋ ਗਿਆ। ਜਦੋਂ ਆਪਾਂ ਨੂੰ ਮੋਨੀਟਾਈਜੇਸ਼ਨ ਟੂਲ ਮਿਲ ਗਿਆ ਤਾਂ ਇੱਥੇ ਨਾਲ ਹੀ ਆਪਣੇ ਕੋਲੇ ਸੈਟਅਪ ਦੀ ਆਪਸ਼ਨ ਆ ਜਾਊਗੀ।
ਤਾਂ ਆਪਣਾ ਪੇਜ ਰੈਡੀ ਹੋਊਗਾ ਪੈਸੇ ਕਮਾਉਣ ਦੇ ਲਈ। ਠੀਕ ਹੈ ਜੀ, ਇੰਨਾ ਕੰਮ ਹੈ ਜੀ ਬਸ। ਆਪਣੇ ਕੋਲ ਇੱਥੇ ਕੰਟੈਂਟ ਮੋਨੀਟਾਈਜੇਸ਼ਨ ਜਿੱਥੇ ਲਿਖਿਆ ਹੁੰਦਾ ਵਾ, ਉਹਦੇ ਰਾਈਟ ਸਾਈਡ 'ਤੇ ਇੱਕ ਲਿਖਿਆ ਹੋਊਗਾ ਸੈਟਅਪ ਲਿਖਿਆ ਹੋਊਗਾ, ਤੇ ਉੱਥੇ ਜਾ ਕੇ ਤੁਸੀਂ ਸੈਟਅਪ 'ਤੇ ਓਕੇ ਕਰੋਗੇ, ਤੁਹਾਡੇ ਕੋਲ ਬੈਂਕ ਖਾਤਾ ਲਿੰਕ ਕਰਨ ਦੀ ਆਪਸ਼ਨ ਆ ਜਾਊਗੀ। ਤੁਸੀਂ ਇਸ ਤਰ੍ਹਾਂ ਲਿੰਕ ਕਰਕੇ ਬੈਂਕ ਕਰਕੇ ਉਸ ਤੋਂ ਪੈਸੇ ਕਮਾਉਣ ਦੇ ਯੋਗ ਹੋ ਜਾਓਗੇ ਤੁਸੀਂ ਤੇ ਇਸ ਪੇਜ ਤੋਂ ਵਧੀਆ ਕਮਾਈ ਕਰ ਸਕਦੇ ਹੋ।
ਜਿਹੜੀ ਫੇਸਬੁੱਕ ਤੋਂ ਕਮਾਈ ਹੋਇਆ ਕਰੂਗੀ, ਉਹ ਤੁਹਾਡੇ ਖਾਤੇ 'ਚ ਆਇਆ ਕਰੂਗੀ। ਇਸ ਤਰ੍ਹਾਂ ਸਾਰਾ ਸੈਟਅਪ ਹੋ ਜਾਊਗਾ। ਠੀਕ ਹੈ ਜੀ।
ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨੋਟੀਫਿਕੇਸ਼ਨ ਵਾਲੇ ਆਪਸ਼ਨ 'ਤੇ ਔਨ ਕਰ ਲਿਓ ਆਲ 'ਤੇ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ।